ਜਿਵੇਂ 2024 ਤੇ 2025 ਸਾਡਾ ਸੀ, ਉਵੇਂ 2026 ਵੀ ਸਾਡਾ ਹੀ ਹੈ, ਐਸ਼ ਕਰਦੀ ਲੰਘ ਜਾਣਾ।
ਉਹ ਗੱਲ ਪੱਕੀ, ਸਾਨੂੰ ਲਿਖਣਾ ਗਾਉਣਾ ਆਉਂਦਾ ਨਹੀਂ, ਹੋ ਬਸ ਸ਼ੌਂਕ ਨੂੰ ਕਰਦੇ ਕਲਾਕਾਰੀ ਨਾਰੇ ਨੀ। ਉਹ ਤੇਰੇ ਇਸ਼ਕ 'ਚ ਜਿਹੜੇ ਮਿਲੇ ਨੇ ਮੈਨੂੰ ਧੋਖੇ ਨੀ, ਹੋ ਮੁੰਡਾ ਉਹੀ ਲਿਖ ਲਿਖ ਗਾਉਂਦਾ ਐ ਮੁਟਿਆਰੇ ਨੀ। ਥੋੜਾ ਜਿਹਾ ਮਾਲ ਨੇ ਗਲਾ ਫੜ ਰੱਖਿਆ, ਰਗਾਂ ਬਿਠਾ ਰੱਖੀਆਂ, ਉਹਦੇ ਕਰਕੇ
ਸੱਚ ਹੋ ਗਿਆ, ਲੋੜ ਤੋਂ ਵੱਧ ਸੱਚ ਬੋਲ ਰਹੇ ਹੋ ਵੀਡੀਓ। ਯਾਰੀ ਇੱਕ ਪਾਸੇ, ਇਸ਼ਕ ਵੀ ਹੋਇਆ ਕਦੇ? ਇਸ਼ਕ ਸਾਲੀ ਬੜੀ ਕੁੱਤੀ ਚੀਜ਼ ਆ, ਫਿਰ ਤਾਂ ਹੀ ਪੰਗਾ ਆਇਆ ਨਾ ਇਹ। ਇਸ਼ਕ ਦਾ ਹੋਇਆ ਸਿਸਟਮ।
ਇਸ਼ਕ ਕਰਕੇ ਅਸੀਂ ਉਰੇ ਆਏ ਆ। ਇਹ ਮੁੰਡੇ ਦਾ ਬ੍ਰੇਕਅਪ ਹੋਇਆ ਅੱਜ ਦੇ ਦਿਨ।
ਅੱਜ?
ਜਨਮ ਦਿਨ ਅੱਜ ਇਹਦਾ ਵੀ ਹੈ, ਭਰਜਾਈ ਦਾ ਵੀ ਹੈ।
ਤੇ ਇਹਦੀ ਐਕਸ ਦਾ ਵੀ ਆ।
4 ਸਾਲ ਦਾ ਰਿਲੇਸ਼ਨ ਸੀ ਮੇਰਾ।
ਦਰਦ ਨਾ ਛੇੜ।
ਬਾਕੀ ਜ਼ਿੰਦਗੀ ਦੇ ਵਿੱਚ ਇੱਕ ਧੋਖਾ ਜ਼ਰੂਰੀ ਹੈ।
ਜ਼ਰੂਰੀ ਕਿਉਂ?
ਜੇ ਬੰਦਾ ਇੱਕ ਧੋਖੇ ਤੋਂ ਸੁਧਰ ਗਿਆ, ਠੀਕ ਹੈ, ਨਹੀਂ ਉਹਨੂੰ ਧੋਖੇ ਹੀ ਧੋਖੇ ਨੇ, ਜਿੰਨੇ ਮਰਜ਼ੀ ਖਾ ਲੇ।
ਨੌਜਵਾਨ, ਅੱਜ ਵੀ ਜਨਮ ਦਿਨ ਵੀ ਹੈਗਾ ਬਾਈ, ਹੈਪੀ ਬਰਥਡੇ ਜੀ।
Thank you ਜੀ, thank you.
ਫਿਰ ਆ ਪਾਰਟੀ ਸ਼ਾਰਟੀ ਹੋ ਗਈ ਪੂਰੀ?
ਹੋਰ ਹੀ ਆ, ਹਾਲ ਤੱਕ ਕੇਕ ਕੱਟ ਹੋਇਆ।
ਕੇਕ ਖਾਓ।
ਨਹੀਂ, ਕੇਕ ਬਾਅਦ ਚ, ਆਪਾਂ ਪਹਿਲਾਂ ਗੱਲ ਕਰ ਰਹੇ ਸੀਗੇ 2026 ਬਾਰੇ।
ਹਾਂਜੀ।
ਕੀ ਪਲੈਨਿੰਗ ਆ ਫਿਰ 2026 ਨੂੰ, ਕੀ ਨਵਾਂ ਕੱਢ ਕੇ ਲੈ ਕੇ ਆਉਣਾ?
ਜੋ ਚੱਲ ਰਿਹਾ ਜੀ।
ਨਵੇਂ ਸੱਪ ਕੱਢਾਂਗੇ, ਜੋ ਚੱਲ ਰਿਹਾ ਹਨਾ, ਬਸ ਥੋੜੇ ਜਿਹੇ ਚੇਂਜਸ ਹੋਰ ਆ ਜਾਣਗੇ ਨਵੇਂ ਸਾਲ ਕਰਕੇ, ਹੁੰਦਾ ਕੀ ਨਵਾਂ ਸਾਲ ਆ ਹਨਾ, ਬਸ।
ਜੋ ਚੱਲ ਰਿਹਾ ਉਹੀ।
ਜਿਵੇਂ 2024 ਤੇ 2025 ਸਾਡਾ ਸੀ, ਉਵੇਂ 2026 ਵੀ ਸਾਡਾ ਹੀ ਹੈ, ਐਸ਼ ਕਰਦੀ ਲੰਘ ਜਾਣਾ।
ਚਿੱਲ ਕਰ ਰਿਹਾ, ਹੋਰ ਕੋਈ ਟਾਈਮ ਪਾਸ ਹੋਈ ਜਾਂਦਾਗਾ।
ਚਿੱਲ ਕਰ ਰਹੇ ਆ ਬ੍ਰੋ।
ਓਕੇ ਆ, ਘਰ ਦੇ ਵੀ ਖੁਸ਼ ਨੇ, ਠੀਕ ਹੈ।
ਜ਼ਿੰਦਗੀ ਦਾ ਟਾਈਮ ਪਾਸ ਹੋ ਰਿਹਾ।
ਅੱਛਾ, ਗੱਡੀ 'ਚ ਸਾਰੇ ਆਏ ਤੁਸੀਂ ਦੋਸਤ?
ਹਾਂ, ਆਹ ਸਾਰੇ ਆਪਣੇ ਭਾਈ ਨੇ।
ਚਾਰ ਜਣੇ ਆਏ।
ਇਹ ਖਾਸ ਮਿੱਤਰ ਨੇ ਆਪਣੇ।
ਅਸੀਂ ਚਾਰੇ, ਅਸੀਂ ਖਾਸ ਮਿੱਤਰ ਆ ਸਾਰੇ।
ਚਾਰੇ ਸਾਡਾ ਉੱਥੇ ਵੀ ਪੱਕਾ ਗਰੁੱਪ ਆ, ਇੱਥੇ ਵੀ।
ਇਹ ਤੁਸੀਂ ਚਾਰੇ ਹੁੰਦੇ ਹੋ, ਹੋਰ ਕੋਈ ਨਹੀਂ ਹੁੰਦਾ?
ਇੱਥੇ ਵੀ ਪੱਕਾ।
ਨਹੀਂ, ਨਹੀਂ, ਅਸੀਂ ਚਾਰੇ।
ਕੋਈ ਪੰਜਵਾਂ ਐਡ ਕਰ ਲਓ, ਅੱਜ ਕੱਲ ਤਾਂ ਨਵੇਂ ਬਥੇਰੇ ਯਾਰ ਦੋਸਤ।
ਤੁਸੀਂ ਐਡ ਹੋ ਜਾਓ, ਹੋਰ ਤਾਂ ਕੀ ਆ।
ਕਿਆ ਬਾਤ ਹੈ ਜੀ, ਹੋ ਗਏ ਐਡ, ਅਸੀਂ ਤਾਂ ਹੀ ਤੁਹਾਡੇ ਲਾਗ ਆ ਕੇ ਖੜੇ ਆ।
ਬਹੁਤ ਵਧੀਆ ਗੱਲ ਹੈ ਜੀ, ਤੁਸੀਂ ਐਡ ਹੋਏ।
ਅਸੀਂ ਚਾਰ ਵੀਰੇ ਜੁੰਡੀ ਦੇ ਯਾਰ ਆ ਅਸੀਂ ਸਾਰੇ ਚਾਰੇ।
ਚਾਰ ਜਣੇ ਬਸ, ਚਾਰ ਬਸ, ਗੱਡੀ 'ਚ ਚਾਰੇ ਆਉਂਦੇ ਵੇ।
ਚਾਰ ਹੀ ਹੋਵਾਂਗੇ।
ਤੇ ਬਾਈ
ਚਾਰਾਂ 'ਚ ਬਾਈ ਇੱਕ ਗੰਦਾ ਜਿਹਾ ਕੰਮ ਕਰ ਲੈਂਦਾ ਇਹ।
ਇਹ ਥੋੜਾ ਜਿਹਾ ਗੜਬੜ ਕਰ ਦਿੰਦਾ।
ਕਿਵੇਂ ਜੀ?
ਇਹ ਥੋੜਾ ਜਿਹਾ ਜਿਵੇਂ ਹੁਣ ਆਪ ਲਾ ਲਓ ਕਿਤੇ ਜਾਣਾ, ਪਲੈਨਿੰਗ ਹੈ, ਜਿਵੇਂ ਅੱਜ ਅਸੀਂ ਉਰੇ ਆਏ ਆ, ਇਹਨੇ ਫੋਨ ਨਹੀਂ ਚੱਕਣਾ ਬੰਦੇ ਨੇ ਤਿਆਰ ਹੋ ਕੇ।
ਐਟ ਏ ਟਾਈਮ ਬਾਈ ਇਹ ਚੀਜ਼ ਦਾ ਗੁੱਸਾ
ਹਾਂ।
ਅੱਜ ਅਸੀਂ ਕਰ ਦਿੰਦਾ, ਸਾਨੂੰ ਤਿਆਰ ਕਰ ਦਿੰਦਾ ਆਪ।
ਪਲਾਨ ਹੁੰਦਾ ਉਹ ਮੈਂ ਹੀ ਬਣਾਉਣਾ।
ਹਾਂ, ਇਹ ਬਣਾਊਗਾ, ਪਰ ਇਹ 1.5 ਘੰਟਾ ਫੋਨ ਨਹੀਂ ਚੱਕਦਾ।
ਆਹ ਕੀ ਗੱਲ ਬਣੀ, ਪਲਾਨ ਤੁਸੀਂ ਬਣਾ ਰਹੇ ਹੋ ਤੇ ਫੋਨ ਵੀ ਤੁਸੀਂ ਨਹੀਂ ਚੱਕਣਾ?
ਹਾਂ, 1.5 ਘੰਟਾ ਫੋਨ ਨਹੀਂ ਚੱਕਦਾ ਇਹ ਬੰਦਾ।
ਫਿਰ ਇਹਦੇ ਪਿੱਛੇ ਕੋਈ ਚੱਕਰ?
ਫਿਰ ਅਸੀਂ ਇਹਨੂੰ ਰਵਾਨੇ ਆ, ਰਸਤੇ 'ਚ ਖਜਾਨੇ ਆ।
ਥੱਲੇ ਤੋਂ ਲੈ ਕੇ ਉੱਤੇ ਤੱਕ ਦੇਖੋ, ਹੌਲੀ ਹੌਲੀ ਤਿਆਰ ਹੁੰਦਾ ਜੀ ਸਾਡਾ ਬੰਦਾ। ਬਾਕੀ ਜਿਹੜੀ ਰਹੀ ਗੱਲ ਹੈ, ਸਰੀਰ ਦੇਖ ਲਓ।
ਅੱਛਾ, ਤੁਸੀਂ ਸਾਰੇ ਜਣੇ, ਤੁਹਾਡੇ ਤੋਂ ਲੇਟ ਕੌਣ ਕਰਦਾ ਆ ਤਿਆਰ ਹੋਣ?
ਆਹੀ ਆ ਆਹੀ।
ਆਹੀ ਆ ਬਸ।
ਤੰਗ ਤੁਸੀਂ ਸਭ ਤੋਂ ਜ਼ਿਆਦਾ ਕਿਹਦੇ ਤੋਂ?
ਇਹ ਤੋਂ ਹੀ ਆ ਬਈ।
ਤੰਗ ਇਹ ਤੋਂ ਵੀ ਅਸੀਂ।
ਮੈਨੂੰ ਤਾਂ ਨਹੀਂ ਤੰਗ।
ਨਹੀਂ ਨਾ, ਇਹ ਫੋਨ ਤੇ ਵੌਇਸ ਮੇਲ ਲਈ ਭੇਜੀ ਜਾਂਦਾ ਰਹਿੰਦਾ।
ਓ ਯਾਰ, ਇਹ ਨਵਾਂ ਅਪਡੇਟ ਆ ਗਿਆ।
ਇਹਦੀ ਆਦਤ ਹੈ, ਇਹ ਉੱਠਦਾ 12 ਵਜੇ। ਅਸੀਂ ਸਵੇਰੇ ਉੱਠ ਕੇ ਬਸ ਜਾਣਾ ਹੁੰਦਾ, ਕੰਮ ਕਾਰ ਕਰਦੇ ਆ।
ਉਹ ਕੰਮ ਕਾਰ ਵੀ ਰਹੇ ਹੋਣੇ ਦੀ।
ਕੋਈ ਹੈਗਾ ਕੰਮ?
ਚੱਲਦੇ ਆ ਕੰਮ।
ਚੋਟੀ ਦਾ ਡਰਾਈਵਰ।
ਡਰਾਈਵਰ ਆ ਮੈਂ। ਟੈਕਸੀਆਂ ਨੇ ਮੇਰੇ
ਕੰਮ ਵੀ ਹੁੰਦੇ ਜੀ ਸਾਡੇ, ਕਿਹਨੂੰ ਕੰਮ ਪੈ ਕੋਈ ਉਹ ਨਹੀਂ, ਸਭ ਕੰਮ ਕਾਰ ਵਾਲੇ ਆਂਗੇ, ਕੋਈ ਐਦਾਂ ਨਹੀਂ।
ਪਰਮਿਟ ਗੱਡੀਆਂ ਨੇ ਮੇਰੇ ਲਵੇ ਚਾਰ।
ਹਾਂ।
ਟੈਕਸੀ ਲਾਈਨ 'ਚ ਚੱਲਦਾ ਮੈਂ, ਕੈਬ, ਦਿੱਲੀ ਇੱਧਰ ਸਾਰੇ ਟੂਰ ਲਾਉਂਦੇ ਆਪਾਂ।
ਕੰਮ 'ਚ ਵੀ ਅੱਗੇ, ਦੋਸਤੀ 'ਚ ਵੀ ਅੱਗੇ, ਸਭ ਕੁਝ।
ਦਿਨ ਰਾਤ ਅੱਗੇ, ਦਿਨ ਰਾਤ ਇੱਕ ਕਰਦਾ ਇਹ, ਦਿਨ ਰਾਤ ਇੱਕ।
ਇਹ ਬਈ ਯਾਰੀ ਲਈ ਵੀ ਟਾਈਮ ਕੱਢਣਾ ਪੈਂਦਾ।
ਹਾਂ,
ਸਿੱਧੀ ਜਿਹੀ ਗੱਲ ਆ, ਜ਼ਰੂਰੀ ਆ ਇਹ ਗੱਲ, ਯਾਰੀ ਲਈ ਟਾਈਮ ਕੱਢੋ, ਆਪਦਾ ਚੱਲ ਕਰੋ ਜਿਵੇਂ ਅਸੀਂ ਆਏ ਆ।
ਨਜ਼ਾਰੇ ਲਓ ਵੀਰੇ, ਆਪਾਂ ਤਾਂ ਸਾਰਿਆਂ ਨੂੰ ਕਹਿੰਦੇ ਆ ਵੀ ਨਜ਼ਾਰੇ ਲਓ, ਦੁਨੀਆ ਤਾਂ ਹੀ ਬੋਲਦੀ ਰਹੂ। ਇੱਕ ਆਹ ਕੰਨ ਪਾਓ, ਆਹ ਕੰਨ ਕੱਢ ਦੋ, ਬਸ ਆਪਦਾ ਤੁਹਾਡਾ ਜੋ ਦਿਲ ਕਹਿੰਦਾ।
ਚੱਲ ਲਓ ਵੀਰੇ, ਚੱਲ ਕਰੋ ਬਸ।
ਜੋ ਤੁਹਾਡਾ ਦਿਲ ਕਹਿੰਦਾ ਉਹ ਕਰੋ, ਕੋਈ ਚੱਕਰ ਨਹੀਂ। ਬਾਬਾ ਕਿਰਪਾ ਰੱਖੂ, ਜੇ ਬਾਬੇ ਨੇ ਉਰੇ ਭੇਜਿਆ ਹੈ, ਖਾਣ ਨੂੰ ਵੀ ਦਊ, ਨਜ਼ਾਰੇ ਵੀ ਦਊ।
ਪੱਕੀ ਗੱਲ ਆ ਬਾਈ। ਬਾਈ, ਅੱਜ ਕੱਲ ਤੁਹਾਨੂੰ ਪਤਾ ਆ ਕਿ ਯਾਰੀ ਦੋਸਤੀ ਬਹੁਤ ਅਹਿਮੀਅਤ ਵਾਲੀ ਚੀਜ਼ ਆ, ਪਰ ਲੋਕ ਮੰਨਦੇ ਨਹੀਂ ਬਾਈ। ਗੱਡੀਆਂ ਕਰਕੇ, ਪੈਸੇ ਕਰਕੇ ਯਾਰੀ ਟੁੱਟਦੀ ਬਹੁਤ ਆ। ਚੱਕਰ ਕੀ ਆ ਇਹ?
ਅਸੀਂ ਵੀਰੇ ਦੇਖੋ, ਅਸੀਂ ਚਾਰ ਜਾਣੇ ਆ, ਸਾਡੇ 'ਚ ਨਾ ਤਾਂ ਕਦੇ ਪੈਸਾ ਆਊ ਨਾ ਸਾਡੇ 'ਚ ਗੱਡੀ।
ਹੈਗੇ ਆ ਸਾਡੇ
ਜਿਹੜੇ ਬੰਦੇ ਨੇ ਲੈ ਕੇ ਜਾਣੀ ਹੈ, ਚੱਕੋ ਲੈ ਜਾਓ। ਪੈਸੇ ਦੀ ਲੋੜ ਆ, ਮੇਰੇ ਬਟੂਏ 'ਚੋਂ ਇਹ ਕੱਢ ਲੈਂਦੇ, ਇਹਦੇ ਬਟੂਏ 'ਚੋਂ ਮੈਂ ਕੱਢ ਲੈਂਦਾ ਜਦੋਂ ਮੈਨੂੰ ਲੋੜ। ਸਾਡੇ 'ਚ ਕੋਈ ਇਹ ਸਿਸਟਮ ਨਹੀਂ ਹੈਗਾ।
ਪਰ ਬਾਈ, ਪੈਸੇ ਪਿੱਛੇ ਫਿੱਕ ਬਹੁਤ ਪੈਂਦੀ ਆ।
ਨਾ, ਆਪਾਂ ਪਾਉਂਦੇ ਹੀ ਨਹੀਂ ਪੈਸਾ, ਲਿਆਉਂਦੇ ਹੀ ਨਹੀਂ ਵਿੱਚ ਪੈਸਾ, ਕੋਈ ਨਾਮ ਦੀ ਚੀਜ਼ ਆ, ਸਾਨੂੰ ਪਤਾ ਹੀ ਨਹੀਂ।
ਆਹ ਚੀਜ਼ ਨਾ ਆ ਜੇ ਫਿਰ ਆਪਣੀ ਯਾਰੀ ਹੈਗੀ ਆ।
ਚੱਲ ਰਹੀ 8 ਸਾਲ ਹੋ ਗਏ ਵੀਰੇ
ਬਾਈ ਚਾਂਸ ਸਾਨੂੰ ਕਦੇ ਗੱਡੀ
8 ਸਾਲ ਦੀ ਯਾਰੀ।
8 ਸਾਲ ਹੋ ਗਏ ਸਾਨੂੰ ਚਾਰੇ ਬੰਦਿਆਂ ਨੂੰ।
ਬਾਈ ਚਾਂਸ ਸਾਨੂੰ ਗੱਡੀ ਦੀ ਲੋੜ ਪੈਂਦੀ ਆ, ਬੰਦਾ ਸਾਡੇ ਲਈ ਹਾਜ਼ਰ ਹੈ।
ਬਾਕੀ ਬਈ ਆ ਮੇਰੇ ਤਾਏ ਦਾ ਮੁੰਡਾ, ਸਕੇ ਤਾਏ ਦਾ, ਤੇ ਬਾਕੀ ਜਦੋਂ ਹਨਾ ਭਾਈ ਯਾਰ ਬਣ ਜਦੋਂ ਵੱਖਰਾ ਹੀ ਸਵਾਦ ਹੁੰਦਾ, ਭਾਈ ਵੀ ਆ ਯਾਰ ਵੀ ਆ ਆਪਣਾ।
ਇੱਕ ਛੋਟਾ ਭਾਈ ਆ, ਪਰ ਯਾਰ ਤੌਰ ਤੇ ਜਿਵੇਂ ਅਸੀਂ ਰਹਿੰਦੇ ਆ ਉਵੇਂ ਰਹਿੰਦਾ, ਸਮਝਦਾ, ਸੋਚਦਾ, ਮਤਲਬ ਫੀਲਿੰਗਸ ਇੱਕ ਨੇ ਸਾਡੀਆਂ ਸਾਰੇ ਦੀਆਂ, ਕਿ ਐ ਨਹੀਂ ਇਹਦੀ ਵੱਖਰੀ ਆ, ਇਹਦੀ ਵੱਖਰੀ ਆ।
ਯਾਰੀ ਵੀ ਆ, ਭਾਈ ਵੀ ਆ। ਨਾ ਨਾ, ਇੱਕੋ ਹੀ ਮਾਈਂਡ ਸੈਟ ਆ ਸਾਰਿਆਂ ਦਾ, ਵਧੀਆ ਚੱਲ।
ਇੱਕੋ
ਜੋ ਵੀ ਕਰਨਾ ਸੀ ਸਾਰੇ ਇਕੱਠੇ ਕਰਦੇ।
ਜਦੋਂ ਪੜ੍ਹਦੇ ਸੀ ਉਦੋਂ ਵੀ ਇਕੱਠੀ ਸੀ, ਹੁਣ ਵੀ ਇਕੱਠੀ ਆ। ਉਦੋਂ ਮੈਂ ਮਿਊਜ਼ਿਕ ਕਰਦਾ ਹੁੰਦਾ ਸੀ, ਇਹ ਖੇਡਾਂ ਖੂਡਾਂ ਖੇਡਦੇ ਹੁੰਦੇ ਸੀ।
ਮਿਊਜ਼ਿਕ ਕਰਦੇ ਤੁਸੀਂ?
ਹਾਂ, ਪਹਿਲਾਂ।
ਆਉਂਦਾ ਗਾਣਾ ਗੁਣਾ ਸੁਣਾ ਦੋਗੇ?
ਗਾਣਾ ਸੁਣਾ, ਮਾੜਾ ਮੋਟਾ ਗਾ ਲੈਂਦੇ
ਹੋ ਜਾਵੇ, ਕੋਈ ਚੱਕਰ ਨਹੀਂ।
ਹੋ ਜੇ ਜੀ।
ਆਪਣੇ ਕੋਲ ਸਮਾਂ ਪੂਰਾ ਆ।
ਤੇ ਉਹ ਕੀ ਕਹਿੰਦੇ ਨੇ, ਕੀ ਜਾਂਦੇ ਹੁੰਦੇ ਨੇ?
ਕਿਆ ਕੁਝ ਵਧੀਆ ਜੀ ਲਾਈਨ।
ਵਿਆਹਾਂ ਤੇ ਕੀ ਲੈ ਕੇ ਜਾਂਦੇ ਹੁੰਦੇ ਨੇ ਉਹ ਜਦ? ਹਾਂ, ਮਲਵਈ ਗਿੱਧੇ 'ਚ ਬੰਦਾ ਆੜਾ ਇਹ।
ਬਾਈ ਚਲੋ ਅੱਜ ਹੋ ਜਾਵੇ।
ਇੱਕ ਸੁਣਾ ਦੇ ਤੇਰੇ ਹੁੰਦਿਆਂ, ਤੇਰੇ ਹੁੰਦਿਆਂ, ਤੇਰੇ ਹੁੰਦਿਆਂ।
ਆਪਦਾ ਲਿਖਿਆ ਸੁਣਾਨਾ ਮੈਂ ਤੁਹਾਨੂੰ।
ਹੋ ਜਾਵੇ, ਹੋ ਜਾਵੇ।
ਜ਼ਖਮਾਂ ਨੂੰ ਲੱਗਿਆ ਟੋਲਣ ਮੈਂ, ਦੁੱਖਾਂ ਨੂੰ ਲੱਗਿਆ ਫੋਲਣ ਮੈਂ, ਤੂੰ ਝੂਠ ਬੋਲਦੀ ਰਹਿੰਦੀ ਸੀ, ਅੱਜ ਸੱਚ ਲੱਗਿਆ ਹਾਂ ਬੋਲਣ ਮੈਂ। ਉਹ ਗੱਲ ਪੱਕੀ, ਸਾਨੂੰ ਲਿਖਣਾ ਗਾਉਣਾ ਆਉਂਦਾ ਨਹੀਂ, ਹੋ ਬਸ ਸ਼ੌਂਕ ਨੂੰ ਕਰਦੇ ਕਲਾਕਾਰੀ ਨਾਰੇ ਨੀ। ਉਹ ਤੇਰੇ ਇਸ਼ਕ 'ਚ ਜਿਹੜੇ ਮਿਲੇ ਨੇ ਮੈਨੂੰ ਧੋਖੇ ਨੀ, ਹੋ ਮੁੰਡਾ ਉਹੀ ਲਿਖ ਲਿਖ ਗਾਉਂਦਾ ਐ ਮੁਟਿਆਰੇ ਨੀ। ਜਦ ਯਾਦ ਤੇਰੀ ਮੈਨੂੰ ਆਉਂਦੀ, ਜਦ ਯਾਦ ਤੇਰੀ ਮੈਨੂੰ ਆਉਂਦੀ, ਆਪਾਂ ਚੱਕ ਲਈ ਦੀ ਕਲਮ ਕੁੜੇ। ਹੋ ਲਿਖਾਂ ਤੇਰੀਆਂ ਹੀ ਗੱਲਾਂ ਕਾਗਜ਼ ਉੱਤੇ ਬਣ ਜਾਂਦੀਆਂ ਨੇ ਮਲਮ ਕੁੜੇ। ਸੋ ਤੇਰੀ ਫਿਰ ਸੋਚ ਸੋਚ ਲਿਖਦਾ, ਸੋ ਤੇਰੀ ਫਿਰ ਸੋਚ ਸੋਚ ਲਿਖਦਾ, ਜੋ ਲਾਏ ਮੈਨੂੰ ਲਾਰੇ ਨੀ। ਮੁੰਡਾ ਉਹੀ ਲਿਖ ਲਿਖ ਗਾਉਂਦਾ ਐ ਮੁਟਿਆਰੇ ਨੀ। ਹੋ ਰਾਤਾਂ ਕਾਲੀਆਂ ਚਿੱਟੇ ਦਿਨ ਨੇ ਸਾਡੇ, ਸੱਚੀ ਹਾਲ ਬੁਰੇ ਨੇ ਤੇਰੇ ਬਿਨ ਸਾਡੇ। ਹੋ ਤੂੰ ਕੀ ਜਾਣੇ ਦੱਸ ਚੱਲੀਏ ਨੀ, ਸਾਲ ਲੰਘ ਗਏ ਤਾਰੇ ਗਿਣ ਸਾਡੇ। ਅਸੀਂ ਚੰਨ ਨਾਲ ਪਾਉਂਦੇ ਰਹੇ ਬਾਤਾਂ, ਓ ਨੀ ਤੂੰ ਗੈਰਾਂ ਨਾਲ ਕੱਟਦੀ ਸੀ ਰਾਤਾਂ, ਕੀ ਕਹਿਰ ਗੁਜ਼ਾਰੇ ਨੀ। ਹੋ ਮੁੰਡਾ ਉਹੀ ਲਿਖ ਲਿਖ ਗਾਉਂਦਾ ਐ ਮੁਟਿਆਰੇ ਨੀ।
ਯਾਰ ਵੀਰੇ, ਚੱਕਰ ਕੀ ਇਹ ਗਾਇਕੀ ਵਾਲਾ ਸਿਸਟਮ ਕਿੱਧਰੋਂ ਫੜ ਲਿਆ?
ਮਤਲਬ ਸਾਰੀਆਂ ਚੀਜ਼ਾਂ ਹੈਗੀਆਂ ਨੇ।
ਮਲਵਈ ਗਿੱਧਾ ਇਹ ਕਰਦਾ।
ਮਲਵਈ ਗਿੱਧਾ।
ਡਰਾਈਵਰੀ ਦਾ ਇਹਨੂੰ ਸ਼ੌਂਕ ਹੈ, ਫੁੱਲ ਚੋਟੀ ਦਾ ਡਰਾਈਵਰ ਹੈ।
ਕੰਮ ਕਿਹੜਾ ਛੱਡਿਆ ਆ? ਮੈਂ ਇਹ ਪੁੱਛ ਰਿਹਾ, ਕੰਮ ਕਿਹੜਾ ਛੱਡਿਆ?
ਸ਼ੌਂਕ ਦਾ ਕੋਈ ਮੁੱਲ ਨਹੀਂ।
ਆਲ ਰਾਊਂਡਰ ਰਹੇ ਅਸੀਂ ਸਾਰੇ।
ਸ਼ੌਂਕ ਹੈ ਇਹਦਾ।
ਹਾਂ।
ਹਰ ਇੱਕ ਚੀਜ਼।
ਬਾਕੀ ਅੱਜ ਇਹ ਗਲਾ ਬੈਠਾ ਪਿਆ ਥੋੜਾ ਜਿਹਾ, ਨਹੀਂ ਹੋਰ ਪੇਸ਼ਕਾਰੀ ਵੀ ਕਰਦੇ।
ਕਰੇ ਨੇ, ਫਸੇ ਵੀ ਬਹੁਤ ਆ, ਇੱਕ ਦੂਜੇ ਨੂੰ ਥਾਣਿਆਂ ਚੋਂ ਵੀ ਲਿਆਏ ਆ, ਸਾਰਾ ਕੁਝ ਕਰਿਆ, ਪਰ ਕਹਿੰਦੇ ਨਹੀਂ ਬੰਦਾ ਟਾਈਮ ਦੇ ਹਿਸਾਬ ਨਾਲ ਉਹ ਲਾਈਨ ਤੇ ਆ ਜਾਂਦਾ।
ਸਮੇਂ ਦੇ ਹਿਸਾਬ ਨਾਲ।
ਹਾਂ, ਕੋਈ ਯਾਰੀ ਤੇ ਵੀ ਗੀਤ ਹੋ ਜਵੇ, ਆਵਾਜ਼ ਬਹੁਤ ਡੂੰਘੀ ਆ।
ਯਾਰੀ।
ਹਾਂ, ਯਾਰੀ ਤੇ ਹੋ ਜਵੇ ਅੱਜ।
ਇਹ ਗੱਲ ਤੇ ਹਰ ਕੋਈ ਜਾਣਦਾ ਏ, ਹੋ ਮੇਲਾ ਮੇਲੀਆਂ ਦਾ, ਯਾਰਾਂ ਬੇਲੀਆਂ ਦਾ। ਰਾਂਝਾ ਭਾਈਆਂ ਨੂੰ ਛੱਡ ਫਕੀਰ ਹੋਇਆ, ਤੇ ਹੀਰ ਛੱਡ ਗਈ ਬੂਰ ਸਹੇਲੀਆਂ ਦਾ। ਹੋ ਇੱਕ ਦਿਨ ਅਸਾਂ ਪਰਦੇਸੀਆਂ ਨੇ ਤੁਰ ਜਾਣਾ, ਬੂਹਾ ਮਾਰ ਕੇ ਨਾ ਹਵੇਲੀਆਂ ਦਾ। ਇਹ ਗੱਲ ਤੇ ਹਰ ਕੋਈ ਜਾਣਦਾ ਏ, ਮੇਲਾ ਮੇਲੀਆਂ ਦਾ, ਯਾਰਾਂ ਬੇਲੀਆਂ ਦਾ। ਇਹ ਬੰਦੇ ਸਪੋਰਟ ਕਰਦੇ ਆ ਆਪਾਂ ਨੂੰ, ਜਿੱਥੇ ਇਹਨਾਂ ਦੀ ਲੋੜ ਹੁੰਦੀ ਹੈ ਇਹ ਉੱਥੇ ਆਉਂਦੇ ਆ ਆਪਾਂ ਨੂੰ, ਤਾਂ ਹੀ ਵਧੀਆ ਆਪਣਾ ਪਿਆਰ ਨਿਭੀ ਜਾਂਦਾ।
ਅਸੀਂ ਚਾਰੇ ਅੱਧੀ ਰਾਤ ਇੱਕ ਦੂਜੇ ਲਈ ਹਾਜ਼ਰ ਆ।
ਅਸੀਂ ਰਾਤ, ਜੇ ਮੈਂ ਰਾਤ ਨੂੰ 12 ਵਜੇ ਗੇੜਾ ਲਾ ਕੇ ਆਉਂਗਾ, ਇਹ ਕਹਿਣਗੇ ਮੈਨੂੰ ਮੂੰਹ ਦਿਖਾ ਕੇ ਜਾ। ਜਿੱਥੇ ਮਰਜ਼ੀ ਬੁਲਾਣ ਇਹ ਮੈਨੂੰ, ਮੈਨੂੰ ਜਾਣਾ ਪੈਂਦਾ।
ਅੱਛਾ, ਯਾਰੀ ਇੱਕ ਪਾਸੇ, ਇਸ਼ਕ ਵੀ ਹੋਇਆ ਕਦੇ? ਇਸ਼ਕ ਸਾਲੀ ਬੜੀ ਕੁੱਤੀ ਚੀਜ਼ ਆ, ਫਿਰ ਤਾਂ ਹੀ ਪੰਗਾ ਆਇਆ ਨਾ ਇਹ। ਇਸ਼ਕ ਦਾ ਹੋਇਆ ਸਿਸਟਮ?
ਇਸ਼ਕ ਕਰਕੇ ਅਸੀਂ ਉਰੇ ਆਏ ਆ। ਇਹ ਮੁੰਡੇ ਦਾ ਬ੍ਰੇਕਅਪ ਹੋਇਆ ਸੀ ਅੱਜ ਦੇ ਦਿਨ, ਜਨਮ ਦਿਨ ਅੱਜ ਇਹਦਾ ਵੀ ਹੈ, ਭਰਜਾਈ ਦਾ ਵੀ
ਅੱਜ?
ਤੇ ਇਹਦੀ ਐਕਸ ਦਾ ਵੀ ਆ।
ਹੈ।
ਕੀ
ਭਰਜਾਈ ਦਾ ਵੀ ਜਨਮ ਦਿਨ ਹੈ, ਇਹਦਾ ਵੀ ਜਨਮ ਦਿਨ ਹੈ। ਮੈਂ ਕਿਹਾ ਚੱਲ ਚੱਲੀਏ ਯਾਰ, ਦਿਮਾਗ ਸੈੱਟ ਰਹੂ ਮੇਰਾ। ਤੇ ਸਾਡਾ ਬ੍ਰੇਕਅਪ ਹੋਇਆ ਸੀ, ਇਹਦਾ 2 ਦਿਨ ਪਹਿਲਾਂ ਹੋਇਆ ਸੀ, ਮੇਰਾ 2 ਦਿਨ ਬਾਅਦ ਚ ਹੋਇਆ ਸੀ।
ਅੱਛਾ।
ਮੇਰਾ
ਬ੍ਰੇਕਅਪ ਵੀ ਅੱਗੇ ਪਿੱਛੇ ਹੋ ਗਿਆ।
4 ਸਾਲ ਦਾ ਰਿਲੇਸ਼ਨ ਸੀ ਮੇਰਾ।
ਦਰਦ ਨਾ ਛੇੜ।
ਬਾਕੀ ਆ ਜ਼ਿਆਦਾ ਡੂੰਘੇ ਗਏ
ਆ ਹੁਣੀ ਹੋਇਆ ਹੋਇਆ।
ਇਹਨਾਂ ਦਾ ਵੱਖਰਾ ਹੀ ਆ।
ਮੈਂ ਜਿਹੜੇ ਰਾਹ 'ਚ ਲੰਘ ਰਿਹਾ ਨਾ, ਉਹ ਮੈਨੂੰ ਹੀ ਪਤਾ ਹੈ।
ਹਾਂ, ਅਲੱਗ ਅਲੱਗ ਫੀਲਿੰਗ।
ਇਹ ਰੋਂਦਾ ਵੀ ਹੈ, ਸਾਡੇ ਲਈ ਵੀਡੀਓ ਵੀ ਨੇ ਇਹਦੀਆਂ।
ਮੈਂ ਸੁਨਾਮ ਰਹਿੰਦਾ ਸੀ, ਹੈਨਾ। ਇਹ ਬੰਦੇ ਸਪੈਸ਼ਲ ਆਉਂਦੇ ਨੇ ਸੁਨਾਮ ਤੋਂ, ਹਫਤਾ ਹੋ ਗਿਆ ਆਉਂਦਿਆਂ ਨੂੰ, ਰੋਜ਼ ਮੈਨੂੰ ਦੇਖ ਕੇ ਜਾਂਦੇ ਨੇ ਵੀ ਠੀਕ ਹੈ, ਬਸ ਇਹਨੂੰ ਯਾਰੀ ਕਹਿੰਦੇ ਨੇ।
ਬਾਈ ਇੱਕ ਗੱਲ ਨਾ, ਅੱਜ ਤੁਸੀਂ ਯਾਰਾਂ ਦੋਸਤਾਂ ਦੇ ਵਿੱਚ ਖੜੇ ਹੋ ਨਾ, ਪਰ ਜਦੋਂ ਇਕੱਲੇ ਹੁੰਦੇ ਉਸ ਟਾਈਮ ਥੋੜੀ ਰੜਕ ਦੀ ਘਾਟ।
ਇਹ ਬੰਦੇ ਨੂੰ ਮੈਂ 2 ਵਜੇ ਚਾਹੇ 3 ਵਜੇ ਗੱਡੀ ਲੈ ਕੇ ਆ ਰਿਹਾ ਹੋਵੇ, ਇਹਨੇ ਸੰਗਰੂਰ ਆਣਾ ਹੀ ਆਣਾ, ਮੈਨੂੰ ਦੇਖ ਕੇ ਜਾਊਗਾ ਹੀ ਜਾਊਗਾ।
ਇਹਦਾ ਮੂੰਹ ਦਿਖਾਉਣਾ ਹੀ ਦਿਖਾਉਣਾ ਪੈਂਦਾ। ਇਹ ਸੰਗਰੂਰ ਦਾ, ਅਸੀਂ ਸੁਨਾਮ ਦੇ ਆ ਤੇ ਉਹ ਹਾਂ, ਇਹ ਮੁੰਡਾ ਵੀ
ਪਹਿਲਾਂ ਮੈਂ ਵੀ ਸੁਨਾਮ ਰਹਿੰਦਾ ਸੀ।
ਦੂਰ ਦੂਰ ਨਹੀਂ ਯਾਰੀ ਹੋ ਗਈ ਤੁਹਾਡੀ ਥੋੜੀ?
ਨਾ, ਅਸੀਂ ਇਕੱਠੇ ਹੁੰਦੇ ਹਾਂ, ਆਜੋ ਆਜੋ ਫਿਰ ਇਕੱਠੇ ਹੀ ਹੁੰਦੇ ਆ ਅਸੀਂ।
ਇਹ ਹਫਤੇ ਤੱਕ ਹੀ ਹੋਈ ਹੈ ਵੀਰੇ। ਇਹ ਹਫਤੇ ਤੋਂ ਹੀ ਹੋਈ ਹੈ।
ਅੱਛਾ।
ਹਾਂ, ਇਹ ਹਫਤੇ ਤੋਂ ਜਦੋਂ ਇਹਦਾ ਬ੍ਰੇਕਅਪ ਹੋਇਆ ਫਿਰ ਇਹ ਸੰਗਰੂਰ ਸ਼ਿਫਟ ਹੋ ਗਿਆ। ਇਹਦੀ ਫੈਮਿਲੀ ਸੰਗਰੂਰ ਹੈ, ਇਹ ਉਹਦੇ ਨਾਲ ਹੀ ਰਹਿੰਦਾ ਸੀ, ਉਹਦਾ ਹੀ ਸਾਰਾ ਕੁਝ ਕਰਦਾ ਸੀ, ਮਤਲਬ 4 ਸਾਲ ਉਹਦੇ ਨਾਲ ਹੀ ਰਿਹਾ। ਜਦੋਂ ਬ੍ਰੇਕਅਪ ਹੋ ਗਿਆ ਫਿਰ ਇਹ ਆ ਗਿਆ।
ਸਾਲ ਤੇ ਇੱਕ ਹਫਤਾ।
ਪਰ ਬਾਈ ਦਰਦ ਤਾਂ ਸਾਲਾ ਹੈ ਇਹਦੇ 'ਚ।
ਦਰਦ ਹੈ ਪਰ ਕਦੇ ਪਰ ਆਇਆ ਫਿਰ ਵੀ ਛੱਡਣਾ ਪੈਂਦਾ।
ਮੈਂ ਇਹਨੂੰ ਫੋਨ ਜਦੋਂ ਮੈਨੂੰ ਰੋਣਾ ਆ ਜਾਂਦਾ ਨਾ, ਇਹਨੂੰ ਮੈਂ ਫੋਨ
ਇਹ ਮੈਨੂੰ ਫੋਨ ਲਾਊਗਾ ਚਾਹੇ ਮੈਂ ਜਿੱਥੇ ਮਰਜ਼ੀ।
ਬਾਈ ਮਤਲਬ ਸੁੱਖ ਦੁੱਖ, ਜੇ ਦੁੱਖਾਂ ਦੇ ਵਿੱਚ ਨਾਲ ਤੇ ਸੁੱਖਾਂ ਦੇ ਵਿੱਚ ਵੀ ਨਾਲ, ਮੰਨਦੇ ਹੋ ਗੱਲ?
ਹਾਂਜੀ।
ਲੜੀ ਜਾਂਦੇ ਆ ਦੁੱਖਾਂ ਨਾਲ ਤਾਂ ਭਰਾਵਾ, ਬਸ ਪੁੱਛਣਾ, ਬਹੁਤ ਦੁੱਖ ਨੇ। ਚੱਲੀ ਜਾਂਦਾ, ਇੰਜੋਏ ਵੀ ਕਰ ਰਹੇ ਆ, ਸਾਰਾ ਕੁਝ ਹੀ ਕਰ ਰਹੇ ਆਂਗੇ।
ਬਾਈ ਕਈ ਵਾਰ ਨਾ ਤੀਜੇ ਬੰਦੇ ਕਰਕੇ ਫਿੱਕ ਪੈ ਜਾਂਦੀ ਯਾਰੀ ਦੇ ਵਿੱਚ।
ਤੀਜਾ ਬੰਦਾ ਚੌਥੇ ਤੋਂ ਪੰਜਵਾਂ ਨਹੀਂ ਆਉਂਦਾ ਵੀਰੇ।
ਹੋਇਆ ਸਿਸਟਮ ਕਦੀ?
ਮੇਰੇ ਨਾਲ ਹੋਇਆ।
ਕਿਵੇਂ ਭਾਜੀ ਦੱਸੋਗੇ?
ਹਫਤੇ ਦਾ ਹੀ ਹੋਇਆ।
ਕਿਵੇਂ ਦੱਸੋਗੇ?
ਬਸ ਤੀਜਾ ਬੰਦਾ ਤੁਹਾਨੂੰ ਕਹਿ ਹੀ ਦਿੱਤਾ, ਗੱਲ ਹੀ ਖਤਮ ਹੋ ਗਈ ਪੂਰੀ। ਸਹੀ ਹੈ ਨਾ?
ਬੰਦਾ ਆ ਗਿਆ, ਇਹਦਾ breakup ਹੋ ਗਿਆ।
ਜੋ ਤੀਜਾ ਬੰਦਾ ਹੀ ਆ ਗਿਆ।
ਐ ਹੋ ਗਿਆ।
ਬ੍ਰੇਕਅਪ ਹੋ ਗਿਆ।
ਫਿਰ ਤੁਹਾਡੀ ਫਿੱਕ ਪਈ ਆਪਸ ਚ ਚਾਰਾਂ ਚ?
ਸਾਡੀ ਕਿਉਂ ਫਿੱਕ ਪੈਣੀ ਨਾ, ਜਮਾ ਨਹੀਂ 1%।
ਕੇ ਹਟਿਆ ਦੋਹੇ ਜਾਣੇ।
ਅਸੀਂ ਦੋਨੇ ਪਤਾ ਕਿਹਦੇ ਪਿੱਛੇ?
ਅਸੀਂ ਆਂਦੇ ਆਂਦੇ ਲੜ ਕੇ
ਸਮੋਸੇ ਪਿੱਛੇ। ਮੈਂ ਕਰਾ ਰਿਹਾ ਕਟਿੰਗ, ਮੈਂ ਇਹਨੂੰ ਕਿਹਾ, ਮੈਂ ਕਿਹਾ ਵੀਰੇ ਸਮੋਸੇ ਲਿਆ ਦੇ ਯਾਰ, ਮੈਂ ਕੱਲ ਦਾ ਕੁਝ ਨਹੀਂ ਖਾਦਾ।
ਤੇ ਇਹ ਜਿਹੜੀ ਸਮੋਸੇ ਵਾਲੀ ਗੱਲ ਕਰੀ ਨੇ, ਇੱਕ ਵੀਡੀਓ ਦੇ ਵਿੱਚ ਮੈਂ ਦੱਸਦਾ, ਗੁਰਤੇਜ ਨਾਮ ਦਾ ਮੁੰਡਾ ਆ, ਗੁਰਤੇਜ ਸਰਵਾਰਾ ਮੇਰਾ ਦੋਸਤ ਆ, ਹੈਨਾ?
ਅੱਛਾ।
ਗੁਰਤੇਜ ਸਰਵਾਰਾ ਨਾਲ ਮੈਂ ਦੱਸਦਾ ਭਾਜੀ।
ਗੱਲ ਸੁਣੋ ਵੀਰੇ ਦੀ।
ਮੇਰੀ ਨਾ ਗੁਰਤੇਜ ਸਰਵਾਰਾ ਮੇਰਾ ਦੋਸਤ ਆ। ਗੁਰਤੇਜ ਸਮੋਸਿਆਂ ਪਿੱਛੇ ਮੇਰੇ ਨਾਲ ਲੜਿਆ ਸੀਗਾ, ਉਹਨੇ ਪਲੇਟ ਭੰਨਤੀ ਸੀਗੀ। ਤੁਹਾਡੀ ਵੀ ਸਮੋਸੇ ਪਿੱਛੇ ਲੜਾਈ ਹੋਈ ਨਾ?
ਹਾਂ, ਮੈਂ ਤੁਹਾਨੂੰ ਦੱਸਦਾ, ਮੈਂ ਇਹਨੂੰ ਸਮੋਸੇ ਲੈਣ ਭੇਜਿਆ, ਜਿਹੜੀ ਆਪਣੇ ਆਪਣੇ ਕੋਲੇ ਦੁਕਾਨ ਨੇੜੇ ਪੈਂਦੀ ਹੈ, ਉਹ ਸੰਡੇ ਕਰਕੇ ਅੱਜ ਬੰਦ।
ਅੱਛਾ।
ਠੀਕ ਹੈ, ਬੰਦ ਕੁਛ ਆ ਸ਼ਹੀਦੀ ਦਿਹਾੜੇ ਕਰਕੇ ਵੀ ਹੋ ਜਾਂਦਾ ਬੰਦ ਪਈ। ਇਹ ਮੁੜਿਆ ਆ, ਮੈਂ ਇਹਨੂੰ ਕਿਹਾ, ਮੈਂ ਕਿਹਾ ਵੀਰੇ ਭੁੱਖ ਬਹੁਤ ਲੱਗੀ ਹੈ, ਥੋੜਾ ਜਿਹਾ ਅੱਗੇ ਚੌਂਕ ਪੈਂਦਾ ਸਾਡੇ, ਤੇ ਮੈਂ ਕਿਹਾ ਉੱਥੋਂ ਲਿਆ। ਕਹਿੰਦਾ ਨਾ ਕੁਰਕੁਰੇ ਖਾ ਲਾ। ਇਹ 20 ਵਾਲੇ ਕੁਰਕੁਰੇ ਲਿਆਇਆ, ਇਹਨੇ ਮੈਨੂੰ ਫੜਾਏ, ਮੈਂ ਭਗਾ ਕੇ ਮਾਰੇ।
ਅੱਛਾ।
ਇਹਨਾਂ ਨੇ ਮੈਨੂੰ ਰੋਟੀ ਫੜਾਈ, ਟੀਫਨ ਫੜਾਇਆ, ਉਹ ਭਗਾ ਕੇ ਮਾਰਿਆ। ਗਿਆ ਨਹੀਂ, ਇੰਨਾ ਢੀਠ ਹੈ। ਫਿਰ ਮੈਂ ਆਪ ਕਟਿੰਗ ਛੜਾ ਕੇ ਉੱਠ ਕੇ ਫਿਰ ਸਮੋਸੇ ਲੈ ਕੇ ਸਾਰਿਆਂ ਨੇ ਖਾ ਕੇ ਫਿਰ ਕਟਿੰਗ ਕਰੀ। ਇਹੋ ਜਿਹੇ ਬੰਦੇ ਨੇ।
ਤੇ ਗੁੱਸਾ ਕਿਹਦੇ ਚ ਆ ਚਾਰਾਂ ਚੋਂ?
ਗੁੱਸਾ ਮੇਰੇ ਚ ਜ਼ਿਆਦਾ
ਸਭ ਦਾ ਹੀ ਵੱਧਦਾ ਗਾ ਜਦੋਂ ਵੱਧ ਜੇ ਬਸ।
ਚੱਲਦਾ ਹੀ ਰਹਿੰਦਾ।
ਮੇਰਾ ਥੋੜਾ ਜਿਹਾ ਬੀਪੀ ਅਪ ਰਹਿੰਦਾ, ਪਰ ਆਪਾਂ ਡਰਾਈਵਰ ਬੰਦੇ ਆ, ਖਾ ਖੂ ਲਈਦਾ ਸਮਾਨ।
ਅੱਛਾ, ਖਾਂਦੇ ਹੋ, ਖਾਂਦੇ ਹੋ?
ਕਾਰਡ ਲਾ ਲਈਦਾ, ਡੇਲੀ ਲਾਉਂਦੇ ਆਪਾਂ ਵੀਰੇ।
ਕਾਰਡ ਉਹ ਨਾਲੇ ਕਹਿੰਦੇ ਮਾੜੀ ਚੀਜ਼ ਹੁੰਦੀ ਆ ਯਾਰ ਉਹ।
ਮਾੜੀ ਚੀਜ਼
ਉਹ ਤਾਂ ਨਾਰਮਲੀ ਖਾਓ, ਠੀਕ ਆ।
ਆਰਗੈਨਿਕ ਹੈ, ਆਰਗੈਨਿਕ।
ਆਰਗੈਨਿਕ ਚੀਜ਼ ਹੈ।
ਨਸ਼ੇ ਦੇ ਹਿਸਾਬ ਨਾਲ ਨਾ ਖਾਓ।
ਨਾ, ਉਹ ਮਾੜੀ ਚੀਜ਼ ਹੈ ਵੀਰੇ, ਜੇ ਉਹਨੂੰ ਹਿਸਾਬ ਨਾਲ ਖਾਓਗੇ ਨਜ਼ਾਰੇ ਹੈ, ਰੱਬ ਨਾਲ ਰੱਬ ਦੀ ਗੋਦੀ ਚੁੰਨੇ ਹੋ 24 ਘੰਟੇ।
ਬਾਈ ਨੇ ਹਾਲੇ ਨਾ ਗੀਤ ਸੁਣਾਇਆ ਨਾ, ਮੇਰਾ ਜੀ ਕਰੇ ਬਾਈ ਤੋਂ ਗੀਤ ਹੀ ਗਵਾ ਲਵਾਂ ਥੋੜ੍ਹੀ ਦੇਰ। ਕੋਈ ਇਸ਼ਕ ਵਾਲਾ ਹੋ ਜਾਵੇ ਯਾਰ।
ਇਸ਼ਕ ਵਾਲਾ।
ਜੇ ਉਂਝ ਗਿਰਦੀ ਤਾਂ ਚੁੱਕ ਲੈਂਦੇ, ਹੋ ਨਜ਼ਰਾਂ ਚੋਂ ਗਿਰ ਗਈ ਕੀ ਕਰੀਏ, ਹਾਏ ਨਜ਼ਰਾਂ ਚੋਂ ਗਿਰ ਗਈ ਕੀ ਕਰੀਏ। ਕੋਈ ਸ਼ੱਕ ਨਹੀਂ ਤੂੰ ਸੋਹਣੀਏ, ਨਾ ਤੇਰਾ ਕੋਈ ਸਾਨੀ ਏ, ਕਿਉਂ ਤਾਸ਼ ਵਾਂਗਰਾਂ ਸਭਨਾਂ ਦੇ ਹੱਥਾਂ ਵਿੱਚ ਘੁੰਮਦੀ ਜਾਨੀ ਏ। ਤੇਰੀ ਮਹਿੰਦੀ ਵਾਲੇ ਹੱਥਾਂ ਉੱਤੇ, ਮਹਿੰਦੀ ਵਾਲੇ ਹੱਥਾਂ ਉੱਤੇ ਬਣ ਕੰਗਣ ਗਿਰ ਗਈ ਕੀ ਕਰੀਏ, ਹਾਏ ਜੇ ਉਂਝ ਗਿਰਦੀ ਤਾਂ ਚੁੱਕ ਲੈਂਦੇ, ਨਜ਼ਰਾਂ ਚੋਂ ਗਿਰ ਗਈ ਕੀ ਕਰੀਏ। ਥੋੜਾ ਜਿਹਾ ਮਾਲ ਨੇ ਗਲਾ ਫੜ ਰੱਖਿਆ, ਰਗਾਂ ਬਿਠਾ ਰੱਖੀਆਂ, ਉਹਦੇ ਕਰਕੇ ਗਾਇਆ।
ਸੱਚ ਹੋ ਗਿਆ, ਲੋੜ ਤੋਂ ਵੱਧ ਸੱਚ ਬੋਲ ਰਹੇ ਹੋ ਵੀਡੀਓ।
ਹੋ ਜਾਂਦਾ, ਹੋ ਜਾਂਦਾ ਜੀ। ਹੁਣ ਤੁਹਾਡੇ ਨਾਲ ਖੜੇ ਆਪਾਂ, ਤੁਹਾਡੇ ਤੋਂ ਕਾਹਦਾ ਓਹਲਾ ਰੱਖਣਾ।
ਨਹੀਂ, ਇਹ ਡਰਾਈਵਰ ਬੰਦਾ, ਇਹਦੇ ਜਦੋਂ ਤੱਕ ਇਹ ਚਾਹ ਨਹੀਂ ਪੀਂਦਾ, ਇਹਦੀ ਗੁੱਡੀ ਰੁੜਦੀ ਨਹੀਂ ਉਦੋਂ ਤੱਕ।
ਉਹ ਚਾਹ ਜ਼ਰੂਰੀ ਆ।
ਜ਼ਰੂਰੀ ਹੈ ਜੀ।
ਪੰਜਾਬੀ ਲਈ ਸਾਰੇ ਲਈ ਚਾਹ ਜ਼ਰੂਰੀ ਆ।
ਘੰਟੇ ਬਾਅਦ ਜ਼ਰੂਰੀ, ਅੱਧੇ ਘੰਟੇ ਬਾਅਦ ਪੀਂਦਾ ਹੀ ਪੀਂਦਾ ਇਹ।
ਅਸੀਂ ਵੀ ਚਾਏ ਚੂਰੀ ਜਾਣ ਲੱਗਿਆ ਚਾਹ ਪੀਣ, ਤੁਸੀਂ ਵੀ ਆਓ ਜਿਹੜੇ।
ਇੱਕ ਪਾਸੇ ਚਾਹ, ਦੂਜੇ ਪਾਸੇ ਕੋਕ, ਤੁਸੀਂ ਦੋਨਾਂ ਚੋਂ ਕਿਹਨੂੰ ਕਰੋਗੇ?
ਅਸੀਂ ਚਾਰੇ ਚਾਹ ਪੀਵਾਂਗੇ।
ਹੈਲ ਪੀਣਾ।
ਹੁਣ ਜੇ ਚਾਹ ਪੀਊਗਾ, ਅਸੀਂ ਚਾਰੇ ਚਾਹ ਪੀਵਾਂਗੇ ਨਾਲ।
ਪੀਣੀ ਪਊ।
ਜੇ ਦਾਰੂ ਪੀਊਗਾ, ਜੇ ਦਾਰੂ ਪੀਊਗਾ, ਹੁਣ ਅਸੀਂ ਸਾਰੇ ਦਾਰੂ ਪੀਵਾਂਗੇ।
ਅੱਜ ਦਾਰੂ ਵੀ ਪੀਵਾਂਗੇ, ਇਹੋ ਜਿਹੀ ਗੱਲ, ਦਾਰੂ ਪੀਵਾਂਗੇ।
ਠੰਡ ਬਹੁਤ।
ਕਿਹਦੇ ਵੱਲੋਂ ਅੱਜ?
ਅੱਜ ਇਹ ਵੀਰ ਵੱਲੋਂ। ਵੈਸੇ ਤਾਂ ਤੁਹਾਨੂੰ ਦੱਸਿਆ ਵੀ ਪੈਸਾ ਆਉਂਦਾ ਨਹੀਂ ਵਿੱਚ, ਜਿਹਨੇ ਫੜ ਲਈ ਫੜ ਲਈ।
ਬਈ ਇੱਕ ਬਈ ਮੇਰੀ ਵੀ ਸ਼ਿਕਾਇਤ ਆ।
ਹਾਂਜੀ।
ਜਦੋਂ ਆਪਾਂ ਕਿਸੇ ਲਈ ਲੋਇਲ ਰਹੀਏ, ਇਮਾਨਦਾਰ ਰਹੀਏ, ਉਹ ਯਾਰ ਉਹ ਮੁੱਲ ਮਿਲਦਾ ਹੀ ਨਹੀਂ। ਤੁਹਾਨੂੰ ਸੱਚ ਗੱਲ ਦੱਸਾਂ, ਮੰਨਦੇ ਹੋ ਗੱਲ ਨੂੰ ਯਾਰ?
ਉਹ ਠੋਕਰ ਦਊਗਾ ਹੀ ਦਊਗਾ। ਪਤਾ ਕਿਉਂ? ਜ਼ਿੰਦਗੀ ਦੇ ਵਿੱਚ ਮੈਂ ਇਹ ਚੀਜ਼ ਸਿੱਖੀ ਹੈ, ਬਾਕੀ ਹੁਣ ਪਤਾ ਨਹੀਂ ਰੱਬ ਨੂੰ ਪਤਾ, ਜ਼ਿੰਦਗੀ ਦੇ ਵਿੱਚ ਇੱਕ ਧੋਖਾ ਜ਼ਰੂਰੀ ਹੈ।
ਜ਼ਰੂਰੀ ਕਿਉਂ?
ਜੇ ਬੰਦਾ ਇੱਕ ਧੋਖੇ ਤੋਂ ਸੁਧਰ ਗਿਆ, ਠੀਕ ਹੈ, ਨਹੀਂ ਉਹਨੂੰ ਧੋਖੇ ਹੀ ਧੋਖੇ ਨੇ, ਜਿੰਨੇ ਮਰਜ਼ੀ ਖਾ ਲੇ। ਇਹ ਚੀਜ਼ ਹੁੰਦੀ ਹੈ ਵੀਰੇ। ਆਪਾਂ ਇੱਕ ਧੋਖੇ ਤੋਂ ਸੰਭਲੇ ਆ ਆਪਾਂ। ਮੈਂ ਹੁਣ ਵੀ ਸਿੰਗਲ ਆ ਵੀਰੇ। ਮੈਨੂੰ ਐ ਲਾ ਲਾ ਤੂੰ 3-4 ਸਾਲ ਹੋ ਗਏ ਬ੍ਰੇਕਅਪ ਹੋਏ ਨੂੰ, ਪਰ ਆਪਾਂ ਹੁਣ ਵੀ ਸਿੰਗਲ ਆ। ਨਜ਼ਾਰੇ ਲੈਂਦੇ ਆ, ਕਾਰਡ ਲਾਉਂਦੇ ਆ, ਪਰ ਰੱਬ ਨਾਲ ਬਿਰਤੀ ਹੁੰਦੀ ਆ।
ਬਾਕੀ ਯਾਰਾਂ ਬੇਲੀਆਂ 'ਚ ਮਿਲ ਕੇ ਬਸ ਸਵਾਦ ਲਈਦਾ, ਹੋਰ ਕੁਝ ਨਹੀਂ।
ਬਈ ਵਿਸ਼ਵਾਸ ਨਹੀਂ ਬਣਦਾ ਨਾ ਦੁਬਾਰਾ, ਪੰਗਾ ਇਹ ਵੀ ਆ।
ਵਿਸ਼ਵਾਸ ਨਹੀਂ ਬਣਦਾ ਵੀਰੇ। ਇੱਕ ਐ ਹੁਣ ਸਾਨੂੰ ਪਸੰਦ ਵੀ ਨਹੀਂ ਕਰਦੀਆਂ।
ਕਿਉਂ, ਰੀਜ਼ਨ ਕੀ ਆ?
ਬਸ ਪਤਾ ਹੀ ਆ ਤੁਹਾਨੂੰ, ਸੋਹਣੇ ਸੁਨੱਖੇ ਮੁੰਡੇ ਭਾਈ ਪਸੰਦ ਆਉਂਦੇ ਨੇ ਕੁੜੀਆਂ ਨੂੰ।
ਉਹੀ ਆਉਂਦੇ ਆ ਫਿਰ, ਚਲੋ ਕੋਈ ਲਫ਼ਜ਼ ਦੂਜੇ ਦਾ ਨਿਕਲ ਜਾ।
ਗੱਲ ਦੱਸੋ, ਤੁਸੀਂ ਆਪ ਦੱਸੋ, ਇਹ ਘੱਟ ਸੋਹਣਾ?
ਨਹੀਂ ਬਈ।
ਸੋਹਣਾ ਨਹੀਂ।
ਪਹਿਲਾਂ ਇੱਕ ਵਾਰ
ਆਪਣੀ ਮਾਂ ਨੂੰ ਪੁੱਛਿਆ ਕਦੇ ਤੁਸੀਂ ਇਹ ਲਫ਼ਜ਼ ਵੀ ਹਾਂ ਮੈਂ?
ਨਾ।
ਮਾਂ ਲਈ ਹਰੇਕ ਬੱਚਾ ਸੋਹਣਾ
ਇਹ ਜਦੋਂ ਗੱਡੀ ਤੇ ਜਾਂਦਾ ਹੈ, ਇਹ 3 ਵਜੇ ਆਵੇ, 4 ਵਜੇ ਆਵੇ, ਇਹਦੀ ਮਾਂ ਸੌਂਦੀ ਨਹੀਂ, ਪੁੱਛ ਲਓ। ਫੋਟੋ ਦਿਖਾ ਦਿੰਦੇ ਆ, ਫੋਟੋ ਦਿਖਾ।
ਮੇਰੀ ਮਾਂ ਉਦੋਂ ਤੱਕ ਸੌਊਗੀ ਨਹੀਂ ਜਦੋਂ ਤੱਕ, ਜਿਵੇਂ ਉਹ ਗੁਲਾਬ ਸਿੱਧੂ ਵੀਰੇ ਨੇ ਗੱਲ ਕਹੀ ਸੀ ਨਾ, ਮੇਰੀ ਮਾਂ ਉਦੋਂ ਤੱਕ ਸੌਊਗੀ ਨਹੀਂ ਜਦੋਂ ਤੱਕ ਮੈਂ ਬੈੱਡ ਤੇ ਪੈ ਗਿਆ। ਉਹਨੇ ਪਈ ਰਹਿਣਾ, ਉਹਨੇ ਅੱਖਾਂ ਖੋਲ ਕੇ ਪਈ ਰਹਿਣਾ। ਜਦੋਂ ਮੈਂ ਆ ਕੇ ਆ ਬੈੱਡ ਤੇ ਨਾਲ ਪੈ ਗਿਆ ਉਹਦੇ, ਉਹਨੇ ਕਹਿਣਾ ਆ ਗਿਆ, ਰੋਟੀ ਖਾਣੀ ਹੈ।
ਵੀ ਆ ਗਿਆ।
ਰੋਟੀ ਬਾਹਰ ਖਾ ਕੇ ਜਾਂਦੇ ਆ ਜੀ, ਲੇਟ ਜਾਂਦੇ ਆ।
ਨਾ ਮਾਂ ਨਹੀਂ ਖਾਣੀ, ਉਦੋਂ ਸੌਊਗੀ ਉਹ। ਮੈਂ ਹੁਣ ਆਪਾਂ ਜਦ ਚਲੋ ਜਾਂਦੇ ਆ, ਨਾਰਮਲੀ ਘੰਟਾ ਫੋਨ ਦੇਖਦੇ ਆ, ਉਦੋਂ ਮੈਂ ਕਈ ਵਾਰ ਨੋਟ ਕਰਦਾ ਹੁੰਦਾ ਇਹ ਗੱਲ। ਇੱਕ ਦਿਨ ਮੈਂ ਇਹਨੂੰ ਫੋਟੋ ਭੇਜੀ, ਮੈਂ 3 ਵਜੇ ਆਇਆ ਘਰੇ, 4 ਵਜੇ, ਤੇ ਇਹ ਥੋੜਾ ਜਿਹਾ ਬਾਹਰ ਗਏ ਹੋਏ ਸੀ, ਇਹਨਾਂ ਨੂੰ ਲੈ ਕੇ ਆਇਆ ਪਹਿਲਾਂ। ਪਹਿਲਾਂ ਸਵਾਰੀ ਲੈ ਕੇ ਗਿਆ ਹੋਇਆ ਸੀ ਦਿੱਲੀ, ਉੱਥੋਂ ਆਇਆ, ਫਿਰ ਇਹਨਾਂ ਨੂੰ ਲੈ ਕੇ ਘਰੇ ਛੱਡ ਕੇ 4 ਵਜੇ ਮੈਂ ਘਰੇ ਆਇਆ। ਇਹਨੂੰ ਮੈਂ ਫੋਟੋ ਭੇਜੀ, ਮੈਂ ਦੇਖ ਮਾਂ ਸੁੱਤੀ ਨਹੀਂ ਹਾਲੇ ਤੱਕ। ਫੋਟੋ ਸਾਡੇ ਲਈ ਪਈ ਆ, ਉਹ ਹਲੇ ਵੀ ਸਾਂਭੀ, ਅੱਜ ਅਸੀਂ ਦੇਖ ਰਹੇ ਸੀ ਬੈਠੇ। ਐ ਸਿਸਟਮ ਆ।
ਬਈ ਇਹ ਮਾਪਿਆਂ ਨੂੰ ਕੀ ਕੀ ਆ ਯਾਰ, ਬਿਨਾਂ ਲਾਲਚ ਤੋਂ ਜੁੜਦੇ ਆ ਸਾਡੇ ਨਾਲ, ਸਾਡੀ ਹਰ ਖੁਆਇਸ਼ ਪੂਰੀ ਕਰਦੇ ਆ।
ਮੇਰੀ ਮਾਂ ਯਾਰ, ਜਿਵੇਂ ਕਹਿੰਦੇ ਨੇ ਨਾ ਵੀ ਹਾਂ ਮਾਂ ਪਿਓ, ਪਿਓ ਯਾਰ ਹੁੰਦਾ, ਉਹ ਯਾਰ ਬਣਾਉਣਾ ਬਹੁਤ ਔਖਾ ਹੈ। ਮੇਰਾ ਬਣਿਆ ਹੋਇਆ ਹੈ। ਮੈਂ ਮਾਂ ਪਿਓ ਤੋਂ ਕਦੇ ਓਹਲਾ ਨਹੀਂ ਰੱਖਿਆ ਕਿਸੇ ਚੀਜ਼ ਦਾ ਵੀ, ਚਾਹੇ ਮੇਰੀ ਜੇਬ 'ਚ 10 ਰੁਪਏ ਨੇ, ਚਾਹੇ ਮੇਰੀ ਜੇਬ 'ਚ ਲੱਖ ਰੁਪਈਆ ਹੈ। ਆਪਾਂ ਕਦੇ ਓਹਲਾ ਨਹੀਂ ਰੱਖਿਆ। ਜਿਹੜੀ ਚੀਜ਼ ਹੈਗੀ ਹੈ, ਹਾਂ ਖਾਣੇ ਪੀਣੇ ਉਹ ਵੀ ਪਤਾ ਵੀ ਭਾਈ ਖਾਣੇ ਆ, ਕਮਾ ਰਹੇ ਆ, ਨਜ਼ਾਰੇ ਲੈਂਦੇ ਆ।
ਵੀਰੇ, ਵੈਸੇ ਮਾਂ ਪਿਓ ਵਾਸਤੇ ਬਾਈ ਨੇ ਬਹੁਤ ਵਧੀਆ ਗੱਲ ਕਹੀ ਹੈ, ਕਿਉਂਕਿ ਨਾ ਬਿਨਾਂ ਲਾਲਚ ਤੋਂ ਜੁੜਨਾ ਬਹੁਤ ਵੱਡੀ ਗੱਲ ਆ ਬਾਈ। ਇਸ ਮਤਲਬ ਭਰੀ ਦੁਨੀਆ 'ਚ ਮਾਂ ਪਿਓ ਹੀ ਆ ਜਿਹੜੇ ਨਾਲ ਖੜੇ ਆ ਨਾ।
ਬਹੁਤ ਵੱਡੀ ਗੱਲ ਵੀਰੇ, ਨਾਲ ਖੜੇ ਆ, ਸਹੀ ਗੱਲ।
ਸਹੀ ਗੱਲ ਹੈ ਵੀਰੇ, ਪੂਰੀ।
ਹੈਨਾ? ਤੇ ਹੋਰ ਬਾਕੀ ਫਿਰ ਤੁਹਾਨੂੰ ਮਾਫੀ ਚਾਹੁੰਦਾ, ਤੁਹਾਡੀ ਥੋੜੀ ਪਾਰਟੀ ਮੈਂ ਥੋੜੀ ਡਿਸਟਰਬ ਜੀ ਕਰਤੀ।
ਨਾ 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 ਵੀਰੇ, ਤੁਸੀਂ ਕੇਕ ਖਾਓ, ਤੁਹਾਡੇ ਲਈ ਰੱਖਿਆ ਸੀ, ਉਹ ਦੇਖੋ ਪਿਆ।
ਨਹੀਂ, ਕੋਈ ਗੱਲ ਨਹੀਂ। ਇਹ ਨਹੀਂ, ਇੱਕ ਵਾਰ ਅਸੀਂ ਕਿਹਦਾ ਜਨਮ ਦਿਨ ਆ ਬਾਈ ਦਾ, ਪਹਿਲਾਂ ਇੱਕ ਗੱਲ ਦੱਸੋ।
ਨਾਲੇ ਇਹਨੂੰ ਖਵਾਓ, ਨਾਲੇ ਤੁਸੀਂ ਖਾਓ।
ਲੈ ਸੌਣ ਲੱਗੇ, ਬਾਬਾ ਜੀ ਮਿਹਰ ਕਰੇ ਤੁਹਾਡਾ 2026 ਘੈਂਟ ਹੋਏ ਵੀਰੇ, ਠੀਕ ਆ।
ਰੱਬ ਚੜ੍ਹਦੀ ਕਲਾ ਰੱਖੇ ਸਾਰਿਆਂ ਨੂੰ।
ਬਾਕੀ ਮੇਰੇ ਭਰਾ
ਆ ਬਾਈ ਨੂੰ ਵੀ ਖਵਾ।
ਆ ਬਾਈ ਨੂੰ ਵੀ ਖਵਾਓ ਓਏ।
ਖਾ ਲਓ, ਖਾ ਲਓ ਵੀਰੇ। Okay okay.
ਬਹੁਤ ਸੋਹਣੇ ਮੇਰੇ ਭਰਾ ਅੱਜ।
ਨਜ਼ਾਰੇ ਲਓ, ਕੋਈ ਚੱਕਰ ਨਹੀਂ।
ਬਾਕੀ ਐਂਡ ਗੱਲ ਮੁੱਕਦੀ ਆ ਨਜ਼ਾਰਿਆਂ ਤੇ, ਨਜ਼ਾਰੇ ਲਓ, ਸਵਾਦ ਲਓ।
ਬਾਈ ਦਾ ਨੇਚਰ ਬਹੁਤ ਸੋਹਣਾ ਲੱਗਿਆ। 3B2 ਜਦੋਂ ਆਉਂਦੇ ਆ ਨਾ, ਜਦੋਂ ਇਸ ਤਰ੍ਹਾਂ ਦੇ ਭਰਾ ਮਿਲਦੇ ਆ, ਸੱਚੀ ਇੱਕ ਨਾ ਦਿਲ ਦੁੱਗਣਾ ਹੋ ਜਾਂਦਾ, ਕਿਉਂਕਿ ਅੱਜ ਨਾ ਬਹੁਤ ਨੈਗੇਟਿਵਿਟੀ ਸਮਾਜ ਦੇ ਵਿੱਚ ਬਹੁਤ ਆ, ਪਰ ਕਈ ਲੋਕ ਇਸ ਤਰ੍ਹਾਂ ਦੇ ਵੀ ਨੇ ਜੋ ਪੋਜ਼ਿਟਿਵ ਦੇ ਨਾਲ ਭਰੇ ਹੋਏ ਨੇ, ਜੋ ਕਹਿ ਰਹੇ ਨੇ ਆਪਣੇ ਮਾਂ ਪਿਓ ਤੱਕ ਸੀਮਿਤ ਰਹੋ, ਕਿਸੇ ਫਾਲਤੂ ਕਿਸੇ ਨੈਗੇਟਿਵਿਟੀ 'ਚ ਨਾ ਪਾਓ, ਆਪਣੇ ਦੋਸਤਾਂ ਨਾਲ ਰਹੋ।
ਯਾਰ ਮਾਂ ਪਿਓ ਮਾਂ ਪਿਓ ਨੂੰ ਧੋਖਾ ਦਵੋਗੇ, ਸਾਰੀ ਜ਼ਿੰਦਗੀ ਕਾਮਯਾਬ ਨਹੀਂ ਹੁੰਦੇ। ਤੁਹਾਡੇ ਲਵੇ ਪੈਸਾ ਆ ਜੇ, ਗੱਡੀਆਂ ਆ ਜਾਣ, ਕਿਤੇ ਨਾ ਕਿਤੇ ਤੜਫੋਗੇ। ਆਪਣੇ ਕੋਲ ਤਾਂ ਦੇ ਵੇਖ ਵੀਰੇ, 100 ਗੱਲਾਂ ਦੀ ਇੱਕ ਗੱਲ ਹੈ। ਮੈਂ ਊਂ ਵੀ ਗੱਲ ਮੂੰਹ ਤੇ ਕਹਿ ਦਿੰਦਾ ਹਰੇਕ ਦੇ, ਆਪਾਂ ਨੂੰ ਉਹ ਗੱਲ ਨਹੀਂ ਹੈਗੀ।
ਬਾਈ
ਇਹ ਬੰਦਾ ਇਹ ਥੋੜਾ ਜਿਹਾ ਮਾਂ ਪਿਓ ਦੀ ਕਦਰ ਘੱਟ ਕਰਦਾ, ਕਿਉਂ? ਇਹ ਉਹਦੇ ਨਾਲ ਰਿਹਾ 4 ਸਾਲ ਹੋ ਜਾਂਦਾ, ਪਰ ਇਹ ਹੌਲੀ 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 ਅਸੀਂ ਇਹਨੂੰ ਲੈਣ ਤੇ ਲਿਆ, ਇਹਨੂੰ ਘਰੇ ਸ਼ਿਫਟ ਕਰਤਾ। ਹੁਣ ਇਹ ਘਰੇ ਰਹਿੰਦਾ, ਬਾਹਰ ਨਹੀਂ ਜਾਂਦਾ ਇਹ ਜਦੋਂ ਤੱਕ ਅਸੀਂ ਨਹੀਂ ਆਵਾਂਗੇ, ਚਾਹੇ ਅਸੀਂ 1 ਵਜੇ ਜਾਈਏ ਰਾਤ ਨੂੰ, ਚਾਹੇ ਅਸੀਂ ਸਵੇਰੇ ਜਾਈਏ।
ਮੈਨੂੰ ਕਹਿ ਦੇ ਵੀ ਹਾਂ ਤੈਨੇ ਚੰਡੀਗੜ੍ਹ ਜਾਣਾ, ਗੇੜਾ ਲਾ ਕੇ ਆਣਾ, ਮੈਂ ਇਹਨੂੰ ਕਹਿੰਦਾ ਵੀ ਕੋਈ ਨਾ ਬਈ।
ਜਦੀ ਇਹਨੂੰ ਭੇਜਦਾ, ਇਹ ਚੱਕਰ ਹੈ।
ਬਾਕੀ ਤੁਸੀਂ ਕਮੈਂਟਾਂ ਦੇ ਵਿੱਚ ਜਰੂਰ ਦੱਸਣਾ, ਬਾਈ ਨੂੰ ਹੈਪੀ ਬਰਥਡੇ ਕਹਿ ਦਿਓ ਕਮੈਂਟਾਂ 'ਚ, ਖਾਲੀ ਨਾ ਜਾਇਓ, ਠੀਕ ਹੈ? Okay, bye bye, Tata.
ਸਾਡੇ ਸਾਰਿਆਂ ਤੋਂ ਹੈਵੀ ਡਰਾਈਵਰ ਇਹ ਹੈ।
ਜਿਉਂਦੇ ਵਾਸਤੇ।
Heavy driver.
ਸਾਡੇ ਸਾਰਿਆਂ ਤੋਂ ਹੈਵੀ ਡਰਾਈਵਰ ਇਹ ਹੈ।
ਹੈਵੀ ਡਰਾਈਵਰ ਰਹੋ, ਨਜ਼ਾਰੇ ਲਓ, ਸਵਾਦ ਲਓ, ਯਾਰਾਂ ਬੇਲੀਆਂ ਨਾਲ ਰਹੋ, ਸਵਾਦ ਲਓ। 2026 ਵੀ ਆਪਣਾ
3B2 ਆਓ, ਨਜ਼ਾਰੇ ਲਓ, ਜਿੱਥੇ ਜਿੱਥੇ ਤੁਹਾਡਾ ਦਿਲ ਕਰਦਾ ਘੁੰਮੋ।
26 ਚ ਪਾਵਾਂਗੇ।
ਹਾਂ।
26 26 ਜੋ ਇਦੋਂ ਵੀ ਉੱਪਰ ਦੀ ਹੋ ਕੇ ਪਾਵਾਂਗੇ, ਪਰ ਨੇਚਰ ਇਹੀ ਮਿਲੂਗਾ ਤੁਹਾਨੂੰ। ਆ ਬਾਈ ਨੂੰ ਮਿਲਾਂਗੇ, ਨੰਬਰ ਲਵਾਂਗੇ, ਕੰਟੈਕਟ ਕਰਾਂਗੇ।
ਸਾਡੇ ਨਾਲ ਕੋਈ ਪੰਜਵਾਂ ਨਹੀਂ ਹੋਊਗਾ। ਇੱਕ ਗੱਲ ਹੋਰ ਆ।
ਹਾਂ, ਵੱਡੀ ਗੱਲ।
ਹਾਂ, ਸਾਡੇ ਚ ਪੰਜਵਾਂ ਨਹੀਂ ਹੋਊ, ਕਿਉਂਕਿ ਪੰਜਵੇਂ ਦਾ 6 ਲੱਗਦੇ ਆ ਅਸੀਂ। ਸਾਡੇ ਦੋ ਬੰਦੇ ਤਾਂ ਇਹੀ ਨੇ।
ਦੋ ਬੰਦੇ ਇਹੀ ਨੇ, ਫਿਰ ਜਗ੍ਹਾ ਨਹੀਂ ਰਹਿੰਦੀ ਗੱਡੀ 'ਚ, ਤਾਂ ਕਰਕੇ ਫਿਰ ਅਸੀਂ ਪੂਰੇ ਚਾਰ ਹੀ ਹੁੰਨੇ ਆ ਜੀ।
ਓ ਯਾਰ, ਕਮਾਲ ਕਰਦੇ ਵੀਰੇ, ਛੇ ਬੰਦੇ।
ਹਾਸੀ ਮਜ਼ਾਕ ਹੈ ਇਹ।
ਚਲੋ ਠੀਕ।
ਚੰਗਾ, ਓਕੇ, ਬਾਏ ਬਾਏ। ਕੋਈ ਗੱਲ ਜੇ ਤੁਹਾਨੂੰ ਸਿਆਣੇ, ਜੇ ਤੁਹਾਨੂੰ ਕੋਈ ਗੱਲ ਦੀ ਬੁਰਾ ਵੀ ਲੱਗਦਾ ਨਾ,
ਗੁੱਸਾ ਵੀ ਲੱਗਿਆ ਵੀਰੇ, ਬੇਸ਼ੱਕ ਕਹਿ ਦਿਓ।
ਉਹ ਜੋ ਮਰਜ਼ੀ, ਜੋ ਮਰਜ਼ੀ ਕਰ ਲਓ।
ਪਰ ਜੋ ਦਿਲ 'ਚ ਸੀ ਉਹ
ਜੋ ਮਰਜ਼ੀ ਕਰ ਲਓ। ਚੰਗਾ, ਬਾਏ ਬਾਏ।